Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਅੱਜ ਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਅੱਜ ਦੀ ਵੀਡੀਓ ਨੂੰ ਖਾਸ ਕਰਕੇ ਸ਼ੇਅਰ ਕਰਿਓ। ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਭਵਿੱਖਬਾਣੀ ਪਹਿਲਾਂ ਸੀ। ਅੰਮ੍ਰਿਤਪਾਲ 2027 ਦੇ ਵਿੱਚ ਮੁੱਖ ਮੰਤਰੀ ਬਣਨ ਜਾ ਰਹੇ ਨੇ। ਮੈਂ ਇਸ ਵਿਸ਼ੇ ਤੇ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਬੜੀ ਵੱਡੀ ਜਿੱਤ ਹੋਈ ਹੈ। ਖਡੂਰ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਉਹਨਾਂ ਨੂੰ ਮਾਣ ਦਿੱਤਾ, ਬਹੁਤ ਵੱਡਾ ਪਿਆਰ ਦਿੱਤਾ। ਸੋ ਜਿਹੜੇ ਐਡਵੋਕੇਟ ਨੇ ਹਰਪਾਲ ਸਿੰਘ ਖਾਰਾ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਅੱਜ ਹੀ ਸਾਡੀ ਹੋਈ ਸੀ। ਉਹਨਾਂ ਨੇ ਦੱਸਿਆ, ਕਹਿੰਦੇ MP ਬਣ ਚੁੱਕੇ ਨੇ ਭਾਈ ਅੰਮ੍ਰਿਤਪਾਲ ਸਿੰਘ, ਪਰ ਇੱਕ ਮੈਂਬਰ ਪਾਰਲੀਮੈਂਟ ਨੂੰ ਜੇਲ੍ਹ ਦੇ ਵਿੱਚ ਬਹੁਤੀ ਦੇਰ ਡੱਕਿਆ ਨਹੀਂ ਜਾ ਸਕਦਾ, ਬਹੁਤੀ ਦੇਰ ਉਹਨਾਂ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ, ਜਲਦੀ ਉਹਨਾਂ ਨੂੰ ਰਿਲੀਜ਼ ਕਰਨਾ ਪਏਗਾ। ਉਹਨਾਂ ਤੋਂ NSA ਜਿਹੜਾ ਹਟੇਗਾ, ਕਿਹੜੀ ਤਰਤੀਬ ਨਾਲ ਹਟੇਗਾ। ਹਾਲਾਂਕਿ ਕੁਝ ਲੋਕ ਜਿਵੇਂ ਜਿਵੇਂ ਜਿੱਤ ਦੇ ਆਸਾਰ ਬਣੇ, ਕੁਝ ਲੋਕਾਂ ਨੇ ਵੀਡੀਓ ਪਾਈਆਂ ਵੀ ਸਾਡੇ ਕੋਲੇ ਤਾਜ਼ਾ ਉਦਾਹਰਨਾਂ ਨੇ ਕਿ ਇੱਕ MP ਬਣਨ ਤੋਂ ਬਾਅਦ ਵੀ ਜਿਹੜੇ ਲੋਕਾਂ ਦੇ ਨਾਲ ਧੱਕਾ ਹੋਇਆ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਸਿੱਟਿਆ ਗਿਆ। ਰਾਹੁਲ ਗਾਂਧੀ ਦੀ ਉਹਨਾਂ ਨੇ ਗੱਲ ਕੀਤੀ ਕਿ BJP ਨੇ ਧੱਕਾ ਕੀਤਾ ਸੀ, ਦੁਬਾਰਾ ਹੁਣ BJP ਦੀ ਸਰਕਾਰ ਜਿਹੜੀ ਹੈ ਸ਼ਾਇਦ ਸੱਤਾ ਦੇ ਵਿੱਚ ਆ ਰਹੀ ਹੈ ਤੇ ਉਹ ਅੰਮ੍ਰਿਤਪਾਲ ਸਿੰਘ ਨਾਲ ਇਦਾਂ ਕਰੇਗੀ, ਦੁਬਾਰਾ ਤੋਂ ਜਿਹੜੇ ਨੇ ਉਹਨਾਂ ਦੇ ਅਜਨਾਲਾ ਕੇਸ ਖੋਲ੍ਹ ਕੇ ਉਹਨਾਂ ਨੂੰ ਸਜ਼ਾ ਕਰਵਾ ਸਕਦੀ ਹੈ, ਜੇਲ੍ਹ ਦੇ ਵਿੱਚ ਹੀ ਰੱਖ ਸਕਦੀ ਹੈ, MP ਜਿਹੜਾ ਹੈ ਉਹ ਬਾਹਰ ਨਹੀਂ ਆ ਸਕਦਾ। ਹਾਲਾਂਕਿ ਇਦਾਂ ਦੇ ਕੁਝ ਰੌਲੇ ਸੀ, ਪਰ ਜਿਵੇਂ ਉਹਨਾਂ ਦੇ ਵਕੀਲ ਨਾਲ ਗੱਲ ਹੋਈ, ਉਹਨਾਂ ਨੇ ਸਭ ਕੁਝ ਸਪਸ਼ਟ ਕੀਤਾ ਕਿ ਅਸੀਂ ਲੈ ਕੇ ਆਵਾਂਗੇ ਬਾਹਰ, ਤਾਂ ਬਹੁਤ ਮਨ ਨੂੰ ਧਰਵਾਸ ਮਿਲਿਆ। ਚਲੋ ਖੈਰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਜਿੱਤ ਹੋਈ ਹੈ, ਪੂਰੇ ਖਡੂਰ ਸਾਹਿਬ ਹਲਕੇ ਦੀ ਜਿੱਤ ਹੋਈ ਹੈ। ਪੂਰਾ ਖਡੂਰ ਸਾਹਿਬ ਇਸ ਜਿੱਤ ਦੀ ਜਿਹੜੀ ਹੈ ਕਾਮਨਾ ਕਰਦਾ ਸੀ। ਪੂਰਾ ਜਿੱਤ ਜਿਹੜੀ ਹੈ ਇਹ ਪੰਥ ਦੀ ਹੋਈ ਹੈ, ਪੂਰੇ ਪੰਜਾਬ ਦੀ ਜਿੱਤ ਹੋਈ ਹੈ, ਸੱਚੇ ਲੋਕਾਂ ਦੀ ਜਿੱਤ ਹੋਈ ਹੈ, ਸੱਚੇ ਇਨਸਾਨਾਂ ਦੀ ਜਿੱਤ ਹੋਈ ਹੈ। ਉਹਨਾਂ ਲੋਕਾਂ ਦੀ ਇਹ ਜਿੱਤ ਹੈ ਜਿਹੜੇ ਲੋਕ ਇਨਸਾਫ ਪਸੰਦ ਲੋਕ ਸੀ, ਜਿਹੜੇ ਲੋਕ ਪੰਥ ਦਾ ਮਿਹਣਾ ਨਹੀਂ ਸੀ ਲੈਣਾ ਚਾਹੁੰਦੇ। ਇਹ ਉਹਨਾਂ ਲੋਕਾਂ ਦੀ ਜਿੱਤ ਹੈ। ਉਹਨਾਂ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਮੁੱਦੇ ਦੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤਾਂ ਉਦਣ ਹੀ ਹੋ ਗਈ ਸੀ ਜਿਸ ਦਿਨ ਉਹਨਾਂ ਨੇ ਆਜ਼ਾਦ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਜ਼ਾਦ ਚੋਣ ਲੜਾਂਗੇ ਤੇ ਸੰਗਤ ਨੇ ਉਹਨਾਂ ਨੂੰ ਇਹ ਕਹਿ ਦਿੱਤਾ ਸੀ ਵੀ ਹਾਂਜੀ ਬਿਲਕੁਲ ਤੁਸੀਂ ਆਜ਼ਾਦ ਲੜੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਸੰਗਤ ਨੇ ਇਹ ਫੈਸਲਾ ਉਦਣ ਹੀ ਕਰ ਲਿਆ ਸੀ, ਉਦਣ ਹੀ ਉਹ ਜਿੱਤ ਗਏ ਸੀ। ਮੈਂ ਅੱਜ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਖੇਤਰੀ ਪਾਰਟੀਆਂ ਦੱਸਦੇ ਸੀ, ਪੰਥਕ ਪਾਰਟੀਆਂ ਦੱਸਦੇ ਸੀ ਆਪਣੇ ਆਪ ਨੂੰ, ਜਿਹੜੇ ਕਹਿੰਦੇ ਸੀ ਅਸੀਂ 10 ਸਾਲ NSA ਦੇ ਅਧੀਨ ਜਿਹੜੀ ਹੈ ਜੇਲ੍ਹ ਕੱਟੀ ਹੈ, ਅਸੀਂ ਇੰਜ ਕਰਿਆ, ਅਸੀਂ ਆਹ ਕਰਿਆ, ਸਾਨੂੰ ਕੋਈ ਨਹੀਂ ਹਰਾ ਸਕਦਾ, ਸਾਨੂੰ ਕੋਈ ਨਹੀਂ ਹਿਲਾ ਸਕਦਾ, ਤੇ ਅੱਜ ਉਹਨਾਂ ਲੋਕਾਂ ਨੂੰ ਚੱਕ ਕੇ ਪੰਜਵੇਂ ਨੰਬਰ ਤੇ ਮਾਰਿਆ ਤੇ ਉਹ ਕਈ ਥਾਵਾਂ ਤੇ ਤਾਂ ਉਹਨਾਂ ਦੇ ਕੈਂਡੀਡੇਟਾਂ ਦੇ ਜਿਹੜੀ ਹੈ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਨੇ। ਸੋ ਬਹੁਤ ਜਿਹੜੀ ਹੈ ਸੱਚਾਈ ਸਾਹਮਣੇ ਨਿਕਲ ਕੇ ਆਈ ਹੈ। ਬੜੀ ਜੱਦੋ ਜਹਿਦ ਦੇ ਨਾਲ ਸੱਚਾਈ ਆਈ ਹੈ, ਬੜੀ ਜੱਦੋ ਜਹਿਦ ਦੇ ਨਾਲ ਜਿਹੜੀ ਹੈ ਸੱਚਾਈ ਨਿਕਲ ਕੇ ਸਾਹਮਣੇ ਆਈ ਹੈ। ਬਹੁਤ ਵੱਡਾ ਸੱਚ ਜਿਹੜਾ ਛੁਪਿਆ ਹੋਇਆ ਸੀ, ਉਹ ਸੱਚ ਹੁਣ ਨਿਕਲ ਕੇ ਸਾਹਮਣੇ ਆਇਆ। ਬਹੁਤ ਬਹੁਤ ਖਡੂਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ, ਬਹੁਤ ਬਹੁਤ ਖਡੂਰ ਸਾਹਿਬ ਦੇ ਉਹਨਾਂ ਲੱਖਾਂ ਵੋਟਰਾਂ ਦਾ, ਫਰੀਦਕੋਟ ਦੇ ਵੀ ਉਹਨਾਂ ਵੋਟਰਾਂ ਦਾ ਧੰਨਵਾਦ ਤੇ ਬਹੁਤ ਜ਼ਿਆਦਾ ਵੱਡੀ ਲੀਡ ਜਿਨ੍ਹਾਂ ਨੇ ਪੰਥ ਨੂੰ ਦਿੱਤੀ, ਕੌਮ ਨੂੰ ਦਿੱਤੀ, ਕੌਮ ਦੇ ਉਹਨਾਂ ਬੰਦਿਆਂ ਨੂੰ ਦਿੱਤੀ ਜਿਹੜੇ ਜਾ ਕੇ ਗ੍ਰੰਥ ਦੀ ਤੇ ਪੰਥ ਦੀ ਗੱਲ ਹੁਣ ਸੰਸਦ ਦੇ ਵਿੱਚ ਕਰਨਗੇ, ਪਾਰਲੀਮੈਂਟ ਦੇ ਵਿੱਚ ਕਰਨਗੇ। ਇੱਕ ਬੇਨਤੀ ਕਰ ਦੇਵਾਂ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਜਿਹੜੀ ਹੈ ਉਹ ਪਹਿਲਾਂ ਹੀ ਯਕੀਨੀ ਸੀ, ਕਿਉਂਕਿ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਨੂੰ ਹਰਾ ਕੇ ਪਹਿਲਾਂ 2019 ਦੇ ਵਿੱਚ ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਲਾਹਨਤਾਂ ਖੱਟੀਆਂ ਸੀ। ਚਲੋ ਖੈਰ, ਉਹ ਇੱਕ ਸਮਾਂ ਸੀ, ਬੀਤ ਗਿਆ। ਭਾਵ ਕਿ ਉਦੋਂ ਸ਼ਾਇਦ ਕੋਈ ਸਮਾਂ ਨਹੀਂ ਸੀ, ਸਮੇਂ ਨਾਲ ਹੀ ਚੀਜ਼ਾਂ ਬਣਦੀਆਂ ਨੇ। ਖਡੂਰ ਸਾਹਿਬ ਦੇ ਲੋਕ ਸ਼ਾਇਦ ਉਦੋਂ ਭਟਕੇ ਹੋਏ ਸੀ, ਮਾਝੇ ਵਾਲੇ ਲੋਕ ਦੁਬਾਰਾ ਇਤਿਹਾਸ ਰਚਣ ਦੇ ਵਿੱਚ ਮੰਨੇ ਜਾਂਦੇ ਨੇ ਤੇ ਖਡੂਰ ਸਾਹਿਬ ਦੀ ਸੰਗਤ ਨੇ ਉਹ ਜਿਹੜਾ ਫੈਸਲਾ ਸੀ ਆਪਣਾ ਇਸ ਵਾਰੀ ਚੇਂਜ ਕਰਤਾ। ਬਹੁਮਤ ਜਿਹੜਾ ਸੀ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਕੇ 2019 ਵਾਲਾ ਹਮੇਸ਼ਾ ਵਾਸਤੇ ਉਹ ਦਾਗ ਧੋ ਦਿੱਤਾ। ਹਮੇਸ਼ਾ ਵਾਸਤੇ ਉਹ ਗੱਲ ਜਿਹੜੀ ਹੈ ਉਹਨਾਂ ਨੇ ਸਾਫ਼ ਕਰ ਦਿੱਤੀ, ਸਫਾ ਚੱਟ ਕਰ ਦਿੱਤੀ ਤੇ ਨਾਲੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਲਾਂਭਾ ਵੀ ਇਸ ਵਾਰ ਉਹਨਾਂ ਨੇ ਲਾਹ ਦਿੱਤਾ। ਬੀਬੀ ਪਰਮਜੀਤ ਕੌਰ ਖਾਲਸਾ ਨੂੰ ਉਹਨਾਂ ਨੇ MP ਬਣਾਤਾ। ਚਲੋ 2019 'ਚ ਨਹੀਂ ਬਣੇ, ਇਸ ਵਾਰੀ ਬਣ ਗਏ। ਕੰਪੇਨਿੰਗ ਉਹਨਾਂ ਨੇ ਕੀਤੀ, ਮੁੱਖ ਸਕੱਤਰ ਵਜੋਂ ਉਹਨਾਂ ਨੇ ਕੰਮ ਕੀਤਾ। ਉਹਨਾਂ ਦੇ ਸਾਰੇ ਜਿੰਨੇ ਵੀ ਵੀਰ ਭੈਣ ਸਾਰੇ ਨਾਲ ਤੁਰੇ ਸੀ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ। ਤੇ ਮਾਤਾ ਨੇ ਅੱਜ ਭਾਵੁਕ ਹੋ ਕੇ ਇੱਕ ਗੱਲ ਕਹੀ ਹੈ, ਕਹਿੰਦੇ ਅਸੀਂ ਜਿੰਨਾ ਵੀ ਧੰਨਵਾਦ ਕਰੀਏ ਖਡੂਰ ਸਾਹਿਬ ਦੇ ਉਹਨਾਂ ਦਾ, ਲੋਕਾਂ ਦਾ, ਓਨਾ ਹੀ ਥੋੜ੍ਹਾ ਹੈ। ਬਹੁਤ ਵੱਡੀ ਉਹਨਾਂ ਨੇ ਲੀਡ ਦਿੱਤੀ, ਬਹੁਤ ਵੱਡੀ ਜਿਹੜੀ ਹੈ ਸੰਗਤ ਨੇ ਆਪਣਾ ਮਨ ਬਣਾਇਆ ਸੀ। ਸੋ ਕੁਝ ਅਫਵਾਹਾਂ ਜਿਹੜੀਆਂ ਨੇ ਇੱਥੇ ਚੱਲ ਰਹੀਆਂ ਨੇ, ਉਹਨਾਂ ਅਫਵਾਹਾਂ ਤੇ ਮੈਂ ਤੁਹਾਨੂੰ ਇੱਕ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਕਰਨੀਆਂ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ 2027 ਦੇ ਵਿੱਚ ਮੁੱਖ ਮੰਤਰੀ ਬਣਨ ਜਾ ਰਹੇ ਨੇ। ਮੈਂ ਇੱਥੇ ਆਪਣੀ ਪ੍ਰਤੀਕਿਰਿਆ ਦੇਣੀ ਚਾਹੁੰਦਾ ਕਿ 2027 ਦੇ ਵਿੱਚ ਮੁੱਖ ਮੰਤਰੀ ਦੀ ਜਿਹੜੀ ਚੋਣ ਹੈ, ਠੀਕ ਹੈ, ਸੰਗਤ ਦਾ ਜੇ ਫੈਸਲਾ ਹੈ ਤਾਂ ਜ਼ਰੂਰ, ਪਰ ਨਹੀਂ ਇਸ ਵਿਸ਼ੇ ਨੂੰ ਇੱਥੇ ਹੀ ਬੰਦ ਕਰ ਦੇਣਾ ਚਾਹੀਦਾ। ਜੇ ਬਾਕੀ 2027 ਦੀ ਮੇਰੇ ਹਿਸਾਬ 'ਚ 2027 ਨਾਲ ਸੋਚੀ ਜਾਏਗੀ ਵੀ ਹਾਲੀ ਇਹ ਰਣਨੀਤੀ ਵਿੱਢਣੀ ਬਿਲਕੁਲ ਮਾੜੀ ਗੱਲ ਹੈ, ਵੀ ਹਾਲੇ ਨਹੀਂ ਇਹ ਕਰਨਾ ਚਾਹੀਦਾ। ਅਫੀਸ਼ੀਅਲ ਤੌਰ ਤੇ ਨਾ ਹੀ ਭਾਈ ਸਾਹਿਬ ਦੇ ਪਰਿਵਾਰ ਨੇ ਕੋਈ ਬਿਆਨ ਦਿੱਤਾ, ਨਾ ਹੀ ਭਾਈ ਸਾਹਿਬ ਨੇ ਕੋਈ ਬਿਆਨ ਦਿੱਤਾ ਹੈ ਤੇ ਨਾ ਹੀ ਕਿਸੇ ਹੋਰ ਅਫੀਸ਼ੀਅਲ ਤੌਰ ਤੇ ਕਿਸੇ ਨੇ ਇਹ ਬਿਆਨ ਜਿਹੜਾ ਜਾਰੀ ਕੀਤਾ ਹੈ। ਸੋ ਸਾਨੂੰ ਇਹ ਜਿਹੜੀਆਂ ਹੋਛੀਆਂ ਗੱਲਾਂ ਬਾਤਾਂ ਨੇ ਇਹ ਨਹੀਂ ਕਰਨੀਆਂ ਚਾਹੀਦੀਆਂ। ਮੈਂ ਇੱਕ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਪੱਕੇ 2027 ਦੇ ਵਿੱਚ। ਸੋ ਇਹ ਗੱਲਾਂ ਜਿਹੜੀਆਂ ਨੇ ਹਲੇ ਨਹੀਂ ਹੋਣੀਆਂ ਚਾਹੀਦੀਆਂ। ਪਹਿਲਾਂ ਅੱਜ ਅੰਮ੍ਰਿਤਪਾਲ ਸਿੰਘ ਜਿੱਤੇ ਨੇ, ਸਹੁੰ ਚੁੱਕ ਸਮਾਗਮ ਹੋਣਾ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ, ਉਹਨਾਂ ਦੀ ਰਿਹਾਈ, ਉਹਨਾਂ ਦੇ ਨਾਲ ਦੇ ਸਾਥੀਆਂ ਦੀ ਰਿਹਾਈ, ਇਹ ਚੀਜ਼ਾਂ ਜ਼ਰੂਰੀ ਨੇ। ਉਸ ਤੋਂ ਬਾਅਦ ਪੰਥ ਦੀ, ਗ੍ਰੰਥ ਦੀ, ਬੰਦੀ ਸਿੰਘਾਂ ਦੀ ਗੱਲ ਸੰਸਦ ਦੇ ਵਿੱਚ ਹੋਣੀ ਲਾਜ਼ਮੀ ਹੈ। ਹਾਲੇ 3 ਸਾਲ ਸਾਡੇ ਕੋਲੇ ਬਾਕੀ ਨੇ। ਇਹਨਾਂ 3 ਸਾਲਾਂ ਦੇ ਵਿੱਚ ਉਹ ਮੁੱਦੇ ਚੁੱਕਣੇ ਸੰਸਦ ਦੇ ਵਿੱਚ ਜਾ ਕੇ, ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨ ਦਾ ਸਮਾਂ ਹੈ। 2027 ਦੀ 27 ਨਾਲ ਵੇਖਾਂਗੇ। ਫਿਲਹਾਲ ਜਿਹੜਾ ਮੂਹਰਲਾ ਸਾਡਾ ਕਾਰਜ ਹੈ ਨਾ, ਅਗਲਾ ਜਿਹੜਾ ਕਾਰਜ ਹੈ ਨਾ, ਇਹ ਸਾਨੂੰ ਉਲੀਕ ਲੈਣਾ ਚਾਹੀਦਾ, ਇਹ ਸਾਨੂੰ ਚੰਗੀ ਤਰ੍ਹਾਂ ਵਿੱਢ ਲੈਣਾ ਚਾਹੀਦਾ। ਉਸ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਹੈ ਅਸੀਂ ਬੜੇ ਪਿਆਰ ਨਾਲ, ਬੜੇ ਤਰੀਕੇ ਦੇ ਨਾਲ ਵੇਖਾਂਗੇ। ਇਹ ਚੀਜ਼ਾਂ ਜ਼ਰੂਰ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ। ਇਹ ਹੋਛੀਆਂ ਬਿਆਨਬਾਜ਼ੀਆਂ ਇੱਕ ਦੂਜੇ ਦੇ ਮਗਰ ਲੱਗ ਕੇ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਹ ਚੀਜ਼ਾਂ ਸਾਡਾ ਵੱਡੇ ਪੱਧਰ ਤੇ ਨੁਕਸਾਨ ਕਰਨਗੀਆਂ ਜੀ, ਇਹ ਚੀਜ਼ਾਂ ਸਾਡਾ ਨੁਕਸਾਨ ਕਰ ਦੇਣਗੀਆਂ, ਬਲਕਿ ਸਰਕਾਰਾਂ ਨੂੰ ਵੀ ਕੰਨ ਹੋ ਜਾਣਗੇ, ਚੁਕੰਨੀਆਂ ਹੋ ਜਾਣਗੀਆਂ ਸਰਕਾਰਾਂ। ਸਾਡੇ ਵਿੱਚੋਂ ਹੀ ਕੁਝ ਬੰਦੇ ਜਿਹੜੇ ਨੇ ਉੱਥੇ ਜਾ ਕੇ ਇਹ ਗੱਲਾਂ ਪਹੁੰਚਾ ਦੇਣਗੇ। ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਚੀਜ਼ਾਂ ਦਾ ਸਾਨੂੰ ਜਿਹੜਾ ਬਿਲਕੁਲ ਧਿਆਨ ਰੱਖਣਾ ਚਾਹੀਦਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਹਰ ਇੱਕ ਲੋਕਾਂ ਦਾ, ਇੱਕ ਇੱਕ ਬੱਚੇ ਬੱਚੇ ਦਾ, ਹਰ ਇੱਕ ਮਾਤਾ, ਭੈਣ, ਬਜ਼ੁਰਗ ਜਿਨ੍ਹਾਂ ਨੇ ਸਾਥ ਦਿੱਤਾ ਹੈ। ਸੋ ਪਿਆਰਿਓ, ਇਸੇ ਤਰ੍ਹਾਂ ਮਾਲਕ ਨੇ ਜੇ ਚੜ੍ਹਦੀ ਕਲਾ ਕੀਤੀ, ਅਸੀਂ ਸੱਚੇ ਬੰਦਿਆਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਦਿਲ ਦੇ ਸਾਫ਼ ਨੇ ਤੇ ਇਨਸਾਨੀਅਤ ਪ੍ਰਤੀ ਚੰਗੀ ਸੋਚ ਰੱਖਦੇ ਨੇ, ਚਰਨਜੀਤ ਸਿੰਘ ਚੰਨੀ ਵਰਗੇ, ਤੇ ਚਲੋ ਇੱਕ ਦੋ ਕੁ ਹੋਰ ਹੋਣਗੇ, ਉਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਉਣ ਦੀ ਲੋੜ ਹੈ। ਮੈਂ ਇੱਥੇ ਕਿਸੇ ਪਾਰਟੀ ਦਾ ਪ੍ਰਚਾਰ ਨਹੀਂ ਕਰ ਰਿਹਾ, ਮੈਂ ਇੱਥੇ ਇੱਕ ਸੱਚੀ ਇਨਸਾਨੀਅਤ, ਸੱਚੇ ਦਿਲ, ਜੋ ਸੱਚੀ ਇੱਕ ਰੂਹ ਨੇ, ਜੋ ਦੁਨੀਆ ਲਈ ਸੋਚਦੇ ਨੇ, ਉਹਨਾਂ ਦੀ ਇੱਥੇ ਮੈਂ ਗੱਲ ਜ਼ਰੂਰ ਕਰਦਾ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਸੰਗਤ ਨੂੰ। ਸੰਗਤ ਇਸ ਚੀਜ਼ ਦੀ ਹੱਕਦਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।